ਗੁਰੂ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਹੇ ਵਿਧੀ ਦੇ ਲਿਖਣ ਵਾਲੇ, ਹੇ ਅੰਦਰ ਦੇ ਜਾਣਨ ਵਾਲੇ, ਹੇ ਸਮਰੱਥ, ਮੇਰੀ ਸ਼ਰਧਾ ਪੂਰੀ ਕਰ, ਮੇਰੀ ਇੱਕ ਮੰਗ ਪੂਰੀ ਕਰ। ਕੀ ਮੰਗ ਹੈ, ਕੀ ਸ਼ਰਧਾ ਹੈ? ਨਾਨਕ ਦਾਸ ਅਹੈ ਸੁਖ ਮੰਗੇ, ਮੋਕੋ ਕਰ ਸੰਤਨ ਕੀ ਧੂਰੇ। ਇੱਕ ਸੰਸਾਰ ਦੀ ਯਾਤਰਾ ਹੈ, ਉਹ ਹੈ ਹੰਕਾਰ ਦੀ ਯਾਤਰਾ। ਇਸ ਵਿੱਚ ਮਨੁੱਖ ਦੀ ਮੰਗ ਹੈ, ਮੈਂ ਸਭ ਕੁਝ ਹੋ ਜਾਵਾਂ ਔਰ ਮੈਂ ਸਭ ਕੁਝ ਹਾਂ। ਮੈਂ ਸਭ ਕੁਝ ਹੋ ਜਾਵਾਂ ਔਰ ਮੈਂ ਸਭ ਕੁਝ ਹਾਂ, ਮੈਂ ਹੀ ਸਭ ਕੁਝ ਹਾਂ, ਮੈਂ ਹੀ ਸਭ ਕੁਝ। ਇੱਕ ਨਿਰੰਕਾਰ ਦੀ ਯਾਤਰਾ ਹੈ, ਪਰਮਾਤਮਾ ਦੀ ਯਾਤਰਾ ਹੈ। ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ। ਇਹ ਇੱਕ ਸੰਸਾਰੀ ਤੇ ਹੰਕਾਰੀ ਮਨੁੱਖ ਨੂੰ ਨਹੀਂ ਚੰਗਾ ਲੱਗਦਾ। ਕਹਿੰਦਾ ਮੈਂ ਸਭ ਕੁਝ ਹਾਂ, ਮੈਂ ਸਭ ਕੁਝ ਹਾਂ, ਔਰ ਸਿਰਫ ਇਤਨਾ ਹੀ ਨਹੀਂ, ਮੈਂ ਸਭ ਤੋਂ ਮਹਾਨ ਔਰ ਮੈਂ ਹਰ ਗੱਲ ਦੇ ਸਭ ਤੋਂ ਅੱਗੇ, ਮੈਂ ਸਭ ਕੁਝ। ਯਕੀਨ ਜਾਣੋ, ਮਨੁੱਖ ਦੇ ਪ੍ਰਾਣਾਂ ਦੀ ਮੰਗ, ਸਵਾਸ ਸਵਾਸ ਦੀ ਮੰਗ ਇਹੀ ਹੈ, ਮੈਂ ਸਭ ਕੁਝ ਹੋ ਜਾਵਾਂ ਔਰ ਮੈਂ ਸਭ ਕੁਝ ਹਾਂ, ਮੈਂ ਸਭ ਕੁਝ ਹਾਂ, ਮੈਂ ਸਭ ਕੁਝ ਹਾਂ। ਜਿਤਨੀ ਮਖਲੂਕ ਹੈ ਮੈਂ ਸਭ ਤੋਂ ਮਹਾਨ ਹਾਂ, ਜਿਤਨੀ ਮਨੁੱਖਤਾ ਹੈ ਮੈਂ ਸਭ ਤੋਂ ਅਜ਼ੀਮ ਹਾਂ। ਪ੍ਰਾਣਾਂ ਦੇ ਵਿੱਚ ਬੁਨਿਆਦੀ ਮੰਗ ਇਹੀ ਹੈ। ਇਹ ਵੀ ਮੈਂ ਮੈਂ ਸਭ ਕੁਝ ਹਾਂ, ਮੈਂ ਸਭ ਕੁਝ ਹਾਂ, ਮੈਂ ਸਭ ਕੁਝ ਹਾਂ। ਇਹ ਸੰਸਾਰ ਦੀ ਯਾਤਰਾ ਹੈ, ਨਿਰੰਕਾਰ ਦੀ ਯਾਤਰਾ। ਹੇ ਪ੍ਰਭੂ, ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੈਂ ਤੇ ਕੇਵਲ ਕਦਮਾਂ ਦੀ ਖਾਕ, ਚਰਨਾਂ ਦੀ ਖਾਕ, ਚਰਨਾਂ ਦੀ ਧੂੜ। ਪਰ ਆਮ ਮਨੁੱਖ, ਸੰਸਾਰੀ ਮਨੁੱਖ, ਮੈਂ ਸਭ ਕੁਝ ਹਾਂ, ਮੈਂ ਸਭ ਕੁਝ ਹਾਂ, ਮੈਂ ਸਭ ਕੁਝ ਹਾਂ, ਮੈਂ ਤੇ ਸਾਰੇ ਜਹਾਨ ਦਾ ਛਤਰ ਹਾਂ, ਛਤਰਪਤੀ, ਛਤਰਪਤੀ, ਮੈਂ ਤੇ ਸਭ ਤੋਂ ਉੱਚਾ, ਮੈਂ ਤੇ ਸਭ ਤੋਂ ਉੱਚਾ।
ਬਹੁ ਗਿਣਤੀ ਇਸੇ ਮੰਗ ਤੇ ਇਸੇ ਮਨੌਤ ਤੇ ਖੜੀ ਹੁੰਦੀ ਹੈ। ਮਨੌਤ ਇਹੀ ਹੈ, ਮੰਗ ਇਹੀ ਹੈ, ਮੈਂ ਸਭ ਕੁਝ ਹੋ ਜਾਵਾਂ ਔਰ ਮੈਂ ਸਭ ਕੁਝ ਹਾਂ, ਮੈਂ ਸਭ ਕੁਝ ਹਾਂ। ਕਰੀਬਨ ਕਰੀਬਨ ਕਈ ਦਫਾ ਲੜਾਈ ਝਗੜੇ ਗੁੱਸੇ 'ਚ ਮਨੁੱਖ ਕਹਿ ਵੀ ਦਿੰਦਾ, ਫਿਰ ਮੇਰੇ ਜੈਸਾ ਕੋਈ ਵੀ ਨਹੀਂ, ਇਹ ਯਾਦ ਰੱਖੀਂ। ਮਨੁੱਖ ਹਰ ਗੱਲ ਦੇ 'ਚ ਦੱਸਣਾ ਚਾਹੁੰਦਾ ਹੈ, ਮੈਂ ਹਰ ਗੱਲ ਦੇ 'ਚ ਅੱਗੇ ਹਾਂ, ਮੈਂ ਹਰ ਗੱਲ ਦੇ 'ਚ ਉੱਚਾ। ਕਿਧਰੇ ਬੋਲ ਕੇ ਦੱਸਦਾ ਹੈ, ਕਿਧਰੇ ਇਸ਼ਾਰਿਆਂ ਨਾਲ ਦੱਸਦਾ ਹੈ, ਕਿਧਰੇ ਕਿਧਰੇ ਲਿਖ ਕੇ ਵੀ ਦੱਸਦਾ ਹੈ। ਇਹ ਮੰਦਰ ਭਗਵਾਨ ਨੇ ਨਹੀਂ ਬਣਾਇਆ, ਮੈਂ ਬਣਾਇਆ, ਤਖਤੀ ਉਹਦੀ ਲੱਗੀ ਹੁੰਦੀ ਹੈ। ਇਹ ਗੁਰਦੁਆਰਾ ਮੈਂ ਨਹੀਂ ਬਣਾਇਆ, ਇਹ ਗੁਰੂ ਨੇ ਨਹੀਂ ਬਣਾਇਆ, ਮੈਂ ਬਣਾਇਆ, ਉਹਦੀ ਫੜੀ ਲੱਗੀ ਹੁੰਦੀ ਹੈ। ਕਿਧਰੇ ਕਿਧਰੇ ਆਪ ਨਹੀਂ ਬੋਲਦਾ, ਅੱਖਰਾਂ ਤੋਂ ਪੱਥਰਾਂ ਤੋਂ ਬੁਲਵਾਉਂਦਾ ਹੈ। ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ। ਐਸਾ ਸੱਤੇ ਬਰਮੰਡੇ ਨੇ ਹੰਕਾਰ ਵਿੱਚ ਕਹਿ ਦਿੱਤਾ ਸੀ, ਮਰਦਾਨਾ ਕੀਰਤਨ ਨਾ ਕਰਦਾ ਤੇ ਗੁਰੂ ਨਾਨਕ ਨੂੰ ਕਿਸਨੇ ਜਾਣਨਾ ਸੀ। ਔਰ ਫਿਰ ਕਹਿ ਦਿੱਤਾ ਕਿ ਜੇ ਅਸੀਂ ਕੀਰਤਨ ਨਾ ਕਰਦੇ ਐ ਗੁਰੂ ਅਰਜਨ ਦੇਵ ਜੀ, ਗੁਰੂ ਤੇ ਪ੍ਰਿਥੀ ਚੰਦ ਬਣ ਗਿਆ ਸੀ, ਅਸੀਂ ਬਣਾਇਆ ਤੁਹਾਨੂੰ। ਗੁਰਦੁਆਰਾ ਹੀ ਨਹੀਂ ਬਣਾਇਆ, ਗੁਰੂ ਨੂੰ ਵੀ ਅਸੀਂ ਬਣਾਇਆ। ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ। ਹੰਕਾਰ ਸਭ ਕੁਛ ਹੋਣਾ ਚਾਹੁੰਦਾ ਹੈ, ਭਾਵੇਂ ਅੱਲਾ ਹੀ ਅਕਬਰ ਹੈ, ਸਭ ਤੋਂ ਵੱਡਾ ਹੈ। ਹੁਮਾਯੂੰ ਦਾ ਲੜਕਾ ਜਲਾਲੁਦੀਨ ਜਦ ਸਿੰਘਾਸਣ ਤੇ ਬੈਠਾ ਤਾਂ ਜਲਾਲੁਦੀਨ ਅਕਬਰ, ਮੈਂ ਅਕਬਰ ਹਾਂ, ਜਲਾਲੁਦੀਨ ਅਕਬਰ ਹੈ। ਹੋਵੇਗਾ ਅੱਲਾ ਅਕਬਰ, ਜਲਾਲੁਦੀਨ ਵੀ ਘੱਟ ਨਹੀਂ। ਜਲਾਲੁਦੀਨ ਅਕਬਰ, ਅਕਬਰ ਤੋਂ ਮੁਰਾਦ ਸਭ ਤੋਂ ਵੱਡਾ, ਸਭ ਤੋਂ ਉੱਚਾ। ਜੋ ਸਭ ਤੋਂ ਉੱਚਾ ਆਪਣੇ ਆਪ ਨੂੰ ਮੰਨ ਬੈਠਾ ਹੈ, ਅੱਲਾ ਦਾ ਅਕਬਰ ਹੋਣਾ ਵੀ ਉਹਨੂੰ ਅਖਰੇਗਾ। ਇਹ ਵੀ ਮੈਂ ਅਰਜ਼ ਕਰਾਂ, ਇਸ ਤਰ੍ਹਾਂ ਦੇ ਹੰਕਾਰੀ ਮਨੁੱਖ ਫਿਰ ਨਾਸਤਿਕ ਹੋ ਜਾਂਦੇ ਨੇ। ਹੰਕਾਰੀ ਮਨੁੱਖ ਹਰਨਾਕਸ਼ ਹੋ ਗਿਆ ਸੀ। ਹੰਕਾਰੀ ਮਨੁੱਖ ਫਿਰ ਕਹਿ ਦਿੰਦਾ ਹੈ, ਉਹ ਅਕਬਰ ਨਹੀਂ ਹੈ, ਮੈਂ ਹੀ ਅਕਬਰ ਹਾਂ। ਹਰਨਾਕਸ਼ ਨੇ ਕਹਿ ਦਿੱਤਾ ਸੀ ਮੈਂ ਹੀ ਪਰਮਾਤਮਾ। ਪਰਮਾਤਮਾ ਕੀ ਹੁੰਦਾ ਹੈ? ਮੈਂ ਹੀ ਭਗਵਾਨ ਹਾਂ। ਭਗਵਾਨ ਕੀ ਹੁੰਦਾ ਹੈ?
ਭਗਵਾਨ ਕੋਈ ਜਲ ਥਲ ਦੇ ਚ ਨਹੀਂ, ਜਲ ਹਰਨਾਕਸ਼ ਥਲ ਹਰਨਾਕਸ਼। ਜਲ ਥਲ ਦੇ ਚ ਹਰਨਾਕਸ਼ ਹੈ, ਹਰ ਪਾਸੇ ਹਰਨਾਕਸ਼ ਹੈ, ਹਰ ਪਾਸੇ ਮੈਂ ਛਾਇਆ ਹੋਇਆ, ਮੈਂ ਹਰ ਪਾਸੇ ਹਾਂ, ਮੇਰੀ ਸ਼ਕਤੀ। ਸੰਸਾਰ ਦੀ ਯਾਤਰਾ, ਹੰਕਾਰ ਦੀ ਯਾਤਰਾ ਤੇ ਇਹੀ ਹੈ, ਇਹੀ ਹੈ। ਮੈਂ ਸਭ ਕੁਛ ਹਾਂ ਔਰ ਸਭ ਤੋਂ ਵੱਡਾ ਹਾਂ, ਤਾਂ ਕੁਦਰਤੀ ਗੱਲ ਹੈ ਮੇਰਾ ਮਕਾਨ ਵੱਡਾ ਹੋਵੇ ਤਾਂ ਮਕਾਨ ਦੇ ਆਸਰੇ ਤੇ ਮੈਂ ਕਵਾਂ ਮੈਂ ਵੱਡਾ। ਫਿਰ ਮੇਰਾ ਕਾਰੋਬਾਰ ਵੱਡਾ ਹੋਵੇ ਤਾਂ ਫਿਰ ਕਾਰੋਬਾਰ ਦੇ ਆਖੇ ਤੇ ਮੈਂ ਆਖ ਸਕਾਂ ਉਹਨੂੰ ਰੱਖ ਕੇ ਸਾਹਮਣੇ ਮੈਂ ਸਭ ਤੋਂ ਵੱਡਾ। ਫਿਰ ਮੇਰਾ ਪਰਿਵਾਰ ਵੱਡਾ ਹੋਵੇ ਤੇ ਫਿਰ ਪਰਿਵਾਰ ਦੇ ਸਮਕਸ਼ ਉਹਨੂੰ ਸਾਹਮਣੇ ਰੱਖ ਕੇ ਮੈਂ ਆਖ ਸਕਾਂ ਮੈਂ ਸਭ ਤੋਂ ਵੱਡਾ। ਮੇਰਾ ਰੁਤਬਾ ਵੱਡਾ ਹੋਵੇ, ਮੇਰਾ ਅਹੁਦਾ ਵੱਡਾ ਹੋਵੇ, ਮੇਰਾ ਸਿੰਘਾਸਨ ਵੱਡਾ ਹੋਵੇ ਤਾਂ ਮੈਂ ਆਖ ਸਕਾਂ ਮੈਂ ਸਭ ਤੋਂ ਵੱਡਾ, ਸਭ ਤੋਂ ਵੱਡਾ। ਕਾਰੋਬਾਰ, ਪਰਿਵਾਰ, ਰਾਜਨੀਤੀ ਮਨੁੱਖ ਦੀ ਲੋੜ ਹੈ, ਪਰ ਮੈਂ ਸਭ ਤੋਂ ਵੱਡਾ, ਮੈਂ ਸਭ ਤੋਂ ਵੱਡਾ, ਬਾਕੀ ਸਭ ਛੋਟੇ, ਔਰ ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ, ਇਹ ਸਭ ਤੋਂ ਵੱਡੀ ਮੂਰਖਤਾ, ਇਹ ਸਭ ਤੋਂ ਵੱਡੀ ਮੂਰਖਤਾ। ਇਸ ਵਾਸਤੇ ਕਰੀਬਨ ਕਰੀਬਨ ਸੰਸਾਰ ਵਿੱਚ ਬਹੁਤ ਵੱਡੀ ਸਾਰੀ ਮਨੁੱਖਤਾ ਕੋਈ ਸਿਆਣਪ ਦੇ ਵਿੱਚ ਨਹੀਂ ਜੀਵਦੀ। ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ, ਐਸਾ ਮੈਂ ਹੋਵਾਂ ਤੇ ਐਸਾ ਮੈਂ ਦਿਸਾਂ, ਤੋ ਕਮ ਸੇ ਕਮ ਸ਼ਹਿਰ ਵਿੱਚ ਮੇਰਾ ਮਕਾਨ ਐਸਾ ਹੋਣਾ ਚਾਹੀਦਾ ਹੈ ਜਿਹੜਾ ਕਿਸੇ ਦੂਸਰੇ ਦਾ ਨਾ ਹੋਵੇ, ਤਾਂ ਕਿ ਉਸਦੇ ਆਸਰੇ ਤੇ ਮੈਂ ਦੱਸਾਂ ਮੈਂ ਸਭ ਕੁਛ ਹਾਂ। ਮੇਰਾ ਕਾਰੋਬਾਰ ਐਸਾ ਹੋਣਾ ਚਾਹੀਦਾ ਬਾਕੀ ਕਿਸੇ ਦਾ ਨਾ ਹੋਵੇ। ਮੇਰਾ ਅਹੁਦਾ ਐਸਾ ਹੋਣਾ ਚਾਹੀਦਾ ਬਾਕੀ ਕਿਸੇ ਦਾ ਨਾ ਹੋਵੇ। ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ। ਵੈਸੇ ਵੀ ਉਸ ਭੋਲੇ ਨੂੰ ਕੌਣ ਦੱਸੇ ਮਕਾਨ ਵੱਡਾ ਹੋ ਗਿਆ, ਤੂੰ ਤੇ ਰੋਜ਼-ਰੋਜ਼ ਛੋਟਾ ਹੁੰਦਾ ਜਾ ਰਿਹਾ ਹੈ, ਰੋਜ਼-ਰੋਜ਼ ਤੇਰਾ ਪਰਿਵਾਰ ਵੱਡਾ ਹੋ ਰਿਹਾ ਹੈ, ਤੂੰ ਤੇ ਦਿਨ ਦਿਨ ਕਰਕੇ ਰੋਜ਼ ਘਟਦਾ ਜਾ ਰਿਹਾ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਹੋ ਸਕਦਾ ਹੈ ਤੇਰਾ ਰੋਜ਼-ਰੋਜ਼ ਕਾਰੋਬਾਰ ਵੱਡਾ ਹੋ ਰਿਹਾ ਹੋਵੇ, ਤੂੰ ਤੇ ਰੋਜ਼-ਰੋਜ਼ ਛੋਟਾ ਹੋ ਰਿਹਾ ਹੈ, ਛੋਟਾ ਹੋ ਰਿਹਾ ਹੈ, ਛੋਟਾ ਹੋ ਰਿਹਾ ਹੈ। ਕਾਰੋਬਾਰ ਮੇਰਾ ਵੱਡਾ ਹੈ, ਇਸ ਵਾਸਤੇ ਮੈਂ ਵੱਡਾ, ਪਰ ਤੂੰ ਪਲ ਪਲ ਦੇ ਛੋਟਾ ਹੋ ਰਿਹਾ। ਪਰਿਵਾਰ ਤੇਰਾ ਵੱਡਾ ਹੈ, ਇਸ ਵਾਸਤੇ ਤੂੰ ਦਾਅਵਾ ਕਰੇ ਮੈਂ ਸਭ ਤੋਂ ਵੱਡਾ, ਮਕਾਨ ਮੇਰਾ ਸਭ ਤੋਂ ਵੱਡਾ, ਧਨ ਸੰਪਦਾ ਮੇਰੀ ਸਭ ਤੋਂ ਅੱਗੇ, ਸਭ ਤੋਂ ਵੱਡੀ, ਸਿੰਘਾਸਣ ਰੁਤਬਾ ਮੇਰਾ ਸਭ ਤੋਂ ਵੱਡਾ, ਮੈਂ ਸਭ ਤੋਂ ਵੱਡਾ।
ਸਿੰਘਾਸਣ ਉੱਚਾ ਹੋਵੇਗਾ, ਮਕਾਨ ਵੱਡਾ ਹੋਵੇਗਾ, ਪਰਿਵਾਰ ਵੱਡਾ ਹੋਵੇਗਾ, ਕਾਰੋਬਾਰ ਵੱਡਾ ਹੋਵੇਗਾ, ਪ੍ਰਕਿਰਤੀ ਤੈਨੂੰ ਰੋਜ਼-ਰੋਜ਼ ਛੋਟਾ ਕਰ ਰਹੀ, ਕੁਦਰਤ ਤੈਨੂੰ ਰੋਜ਼-ਰੋਜ਼ ਛੋਟਾ ਕਰ ਰਹੀ ਹੈ, ਕੁਦਰਤ ਤੈਨੂੰ ਰੋਜ਼-ਰੋਜ਼ ਚਿਤਾ ਦੀ ਤਰਫ ਲੈ ਜਾ ਰਹੀ ਹੈ, ਕੁਦਰਤ ਤੈਨੂੰ ਰੋਜ਼-ਰੋਜ਼ ਕਬਰ ਦੀ ਤਰਫ ਲੈ ਜਾ ਰਹੀ ਹੈ। ਤੂੰ ਮਹਿਲ ਮਾੜੀਆਂ ਦਾ ਮਾਨ ਕਰ ਰਿਹਾ ਹੈ, ਕੁਦਰਤ ਤੇ ਰੋਜ਼-ਰੋਜ਼ ਧੱਕਾ ਮਾਰ ਰਹੀ ਹੈ ਕਬਰ ਦੀ ਤਰਫ, ਚਿਤਾ ਦੀ ਤਰਫ। ਤੂੰ ਉੱਚੇ ਸਿੰਘਾਸਣ ਦਾ ਹੰਕਾਰ ਕਰ ਰਿਹਾ ਹੈ, ਪ੍ਰਕਿਰਤੀ ਤੇ ਰੋਜ਼-ਰੋਜ਼ ਤੈਨੂੰ ਗਰਕ ਕਰਦੀ ਜਾ ਰਹੀ ਹੈ, ਥੱਲੇ ਸੁੱਟਦੀ ਜਾ ਰਹੀ ਹੈ। ਛੋਟਾ ਹੋ ਰਿਹਾ ਹੈ, ਛੋਟਾ ਹੋ ਰਿਹਾ ਹੈ, ਛੋਟਾ ਹੋ ਰਿਹਾ। ਪ੍ਰਕਿਰਤੀ ਰੋਜ਼-ਰੋਜ਼ ਛੋਟਾ ਕਰਦੀ ਜਾ ਰਹੀ ਹੈ। ਇਹ ਕਹਿੰਦਾ ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ ਔਰ ਮੈਂ ਸਭ ਤੋਂ ਵੱਡਾ, ਮੈਂ ਸਭ ਤੋਂ ਮਹਾਨ, ਸਭ ਤੋਂ ਅੱਗੇ। ਮਨੁੱਖ ਦੀ ਸਾਰੀ ਭੱਜ ਦੌੜ ਸਭ ਤੋਂ ਅੱਗੇ ਹੋਣ ਦੇ ਚ, ਸਿਰਫ ਖੇਡਾਂ ਦੇ ਚ ਨਹੀਂ, ਵਾਸਤਵਿਕ ਜ਼ਿੰਦਗੀ ਦੇ ਵਿੱਚ ਵੀ। ਤੇ ਖੇਡਾਂ ਨੂੰ ਵੀ ਕਿਧਰੇ ਖੇਡ ਨਾ ਸਮਝ ਲੈਣਾ। ਅਸਲੀ ਧੰਦਾ ਚੱਲਦਾ ਪਿਆ, ਅਸਲੀ ਲੜਾਈ ਚੱਲਦੀ ਪਈ ਹੈ। ਇਸ ਵਾਸਤੇ ਮੇਰੀ ਦ੍ਰਿਸ਼ਟੀ 'ਚ ਕੋਈ ਓਲੰਪਿਕ ਖੇਲਾਂ ਵੀ ਖੇਲਾਂ ਨਹੀਂ ਨੇ। ਭਾਵੇਂ ਇਸ ਸੰਬੰਧ ਵਿੱਚ ਕੁਝ ਸੱਜਣ ਮਿੱਤਰਾਂ ਨੇ ਬੜੇ ਮੇਰੇ ਨਾਲ ਵਿਚਾਰ ਕੀਤੇ। ਦੁਨੀਆ ਦੀ ਸਭ ਤੋਂ ਵੱਡਾ ਖੇਲ ਓਲੰਪਿਕ ਖੇਲ ਆ। ਸਾਰੀ ਦੁਨੀਆ ਤੋਂ ਉਸ ਖੇਲ ਵਿੱਚ ਖਿਲਾੜੀ ਪਹੁੰਚਦੇ, ਬੜਾ ਲੋਕੀ ਖਰਚ ਕਰਕੇ ਪਹੁੰਚਦੇ ਨੇ, ਬੜਾ ਸਮਾਂ ਕੱਢ ਕੇ ਪਹੁੰਚਦੇ ਨੇ ਖੇਲਾਂ ਦੇਖਣ ਵਾਸਤੇ। ਤੇ ਮੈਂ ਐਲਾਨੀਆ ਅਮਰੀਕਾ 'ਚ ਕਹਿ ਦਿੱਤਾ ਸੀ, ਇਹ ਖੇਲਾਂ ਨਹੀਂ ਹੈ, ਨਹੀਂ ਹੈ, ਜੰਗ ਹੈ, ਇਹ ਧੰਦਾ ਹੈ। ਜਿਹੜੀ ਟੀਮ ਹਾਰ ਜਾਂਦੀ ਹੈ ਤਾਂ ਫਿਰ ਕਹਿ ਦਿੱਤਾ ਜਾਂਦਾ ਹੈ ਚੀਨ ਹਾਰ ਗਿਆ, ਜਾਪਾਨ ਜਿੱਤ ਗਿਆ, ਜਾਪਾਨ ਹਾਰ ਗਿਆ, ਕੋਰੀਆ ਜਿੱਤ ਗਿਆ, ਕੋਰੀਆ ਹਾਰ ਗਿਆ, ਹਿੰਦੁਸਤਾਨ ਜਿੱਤ ਗਿਆ, ਹਿੰਦੁਸਤਾਨ ਹਾਰ ਗਿਆ, ਪਾਕਿਸਤਾਨ ਜਿੱਤ ਗਿਆ। ਖੇਲਾਂ ਦੀ ਜਿੱਤ ਦੇਸ਼ ਦੀ ਜਿੱਤ, ਖੇਲਾਂ ਦੀ ਹਾਰ ਦੇਸ਼ ਦੀ ਹਾਰ। ਜਿਹੜੀ ਟੀਮ ਹਾਰ ਜਾਂਦੀ ਹੈ ਫਿਰ ਸਿਰ ਛੁਪਾ ਕੇ ਘਰ ਆਉਂਦੀ ਹੈ, ਬੜੇ ਮਾਯੂਸ ਲੌਟਦੇ ਨੇ। ਜਿਹੜੀ ਟੀਮ ਜਿੱਤ ਜਾਂਦੀ ਹੈ, ਸਵਾਗਤ ਕਰਨ ਲਈ ਵਕਤ ਦੀ ਹਕੂਮਤਾਂ ਵੀ ਅੱਗੇ ਪਹੁੰਚਦੀ, ਜਿੱਤ ਕੇ ਆ ਰਹੇ ਨੇ, ਜਿੱਤ ਕੇ ਆ ਰਹੇ ਨੇ। ਇੰਜ ਜਿਵੇਂ ਕਿਸੇ ਦੇਸ਼ ਨੂੰ ਜਿੱਤ ਕੇ ਆ ਰਹੇ ਨੇ, ਕਿਸੇ ਕੌਮ ਨੂੰ ਜਿੱਤ ਕੇ ਆ ਰਹੇ ਨੇ। ਇਸ ਵਾਸਤੇ ਖੇਲਾਂ ਨਹੀਂ ਨੇ ਤੇ ਜੰਗ ਹੈ, ਜੰਗ ਦੇ ਵਿੱਚ ਜਿੱਤ ਤੇ ਹਾਰ ਹੁੰਦੀ।
ਜਿੱਤ ਦੀ ਖੁਸ਼ੀ, ਹਾਰ ਦਾ ਗਮ, ਫਿਰ ਨਿਰੀ ਜੰਗ ਹੀ ਨਹੀਂ ਹੈ, ਧੰਦਾ ਹੈ। ਜੋ ਜਿੱਤ ਜਿੱਤ ਜਾਂਦਾ ਹੈ ਲੱਖਾਂ ਕਰੋੜਾਂ ਉਸ ਨੂੰ ਮਿਲਦੇ ਨੇ, ਜੋ ਹਾਰ ਜਾਂਦੇ ਨੇ ਫਿਟਕਾਰਾਂ ਉਹਨਾਂ ਨੂੰ ਮਿਲਦੀਆਂ। ਇਸ ਨੂੰ ਕਿਸ ਤਰ੍ਹਾਂ ਖੇਲ ਆਖੋਗੇ? ਧੰਦਾ ਹੈ, ਲੱਖਾਂ ਕਰੋੜਾਂ ਦੇ ਨਫੇ ਨੇ ਔਰ ਲੱਖਾਂ ਕਰੋੜਾਂ ਦਾ ਨਾਸ ਹੋਣਾ ਹੈ, ਨੁਕਸਾਨ ਹੋਣਾ ਹੈ। ਜਿਸ ਦੇ ਚ ਜਿੱਤ ਹੈ ਜਾਂ ਹਾਰ ਹੈ, ਇਹ ਖੇਲਾ ਨਹੀਂ ਹੈ। ਮਨੁੱਖ ਦੀ ਮਨੋਬਿਰਤੀ ਨੇ ਖੇਲਾਂ ਨੂੰ ਵੀ ਖੇਲਣਾ ਨਹੀਂ ਰਹਿਣ ਦਿੱਤਾ। ਦੌੜ ਹੈ, ਸਭ ਤੋਂ ਅੱਗੇ ਨਿਕਲਣਾ ਹੈ, ਖੇਲਾਂ ਨੇ ਸਭ ਤੋਂ ਉੱਚੇ ਹੋਣਾ ਹੈ। ਦਰਅਸਲ ਸੰਸਾਰ ਦੇ ਹਰ ਧੰਦੇ ਵਿੱਚ, ਸੰਸਾਰ ਦੀ ਹਰ ਕਿਰਿਆ ਵਿੱਚ ਮਨੁੱਖ ਸਭ ਤੋਂ ਅੱਗੇ ਹੋਣਾ ਚਾਹੁੰਦਾ ਹੈ, ਹੋਣਾ ਹੀ ਨਹੀਂ ਚਾਹੁੰਦਾ। ਬਾਰ-ਬਾਰ ਦੱਸਦਾ ਵੀ ਰਹਿੰਦਾ ਹੈ, ਕਹਿੰਦਾ ਵੀ ਰਹਿੰਦਾ, ਮੈਂ ਸਭ ਕੁਛ ਹਾਂ, ਮੈਂ ਸਭ ਤੋਂ ਵੱਡਾ, ਮੈਂ ਸਭ ਤੋਂ ਵੱਡਾ, ਮੈਂ ਸਭ ਤੋਂ ਵੱਡਾ। ਕਿਧਰੇ ਪ੍ਰਤੱਖ ਰੂਪ ਵਿੱਚ ਕਹਿੰਦਾ ਹੈ, ਕਿਧਰੇ ਬੁਲੰਦ ਬਾਂਗ ਕਹਿੰਦਾ ਹੈ, ਕਿਧਰੇ ਇਸ਼ਾਰਿਆਂ ਨਾਲ ਕਹਿੰਦਾ ਹੈ, ਕਿਧਰੇ ਦੀਵਾਰਾਂ ਤੇ ਲਿਖਾ ਕੇ ਕਹਿੰਦਾ ਹੈ, ਕਹਿੰਦਾ ਮੈਂ ਸਭ ਕੁਛ ਹਾਂ, ਮੈਂ ਸਭ ਕੁਛ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਇਹ ਉਹ ਕਹਿੰਦਾ ਜਿਹੜਾ ਨਿਰੰਕਾਰ ਦੇ ਮਾਰਗ ਤੇ ਚੱਲਦਾ। ਮੈਂ ਕੁਛ ਵੀ ਨਹੀਂ ਔਰ ਮੇਰੇ ਕੋਲ ਆਪਣਾ ਵੀ ਕੁਛ ਨਹੀਂ। ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਮੈਂ ਨਹੀਂ, ਮੈਂ ਵੀ ਕੁਛ ਨਹੀਂ, ਮੈਂ ਨਹੀਂ, ਪ੍ਰਭ ਸਭ ਕਿਛ ਤੇਰਾ। ਇੱਕ ਤੇ ਇਹ ਯਾਤਰਾ ਹੈ। ਹੁਣ ਸੁਣ ਲੈਣਾ, ਜੋ ਐਸਾ ਕਹਿੰਦਾ ਹੈ ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ, ਔਰ ਸਭ ਕੁਛ ਹੋਣ ਦਾ ਯਤਨ ਕਰਦਾ ਹੈ, ਇੱਕ ਦਿਨ ਖਾਕ ਹੋ ਜਾਂਦਾ ਹੈ, ਰਾਖ ਹੋ ਜਾਂਦਾ ਹੈ, ਕੁਛ ਵੀ ਨਹੀਂ। ਤੇ ਜੋ ਐਲਾਨੀਆ ਕਹਿ ਦਿੰਦਾ ਮੈਂ ਤੇ ਖਾਕ ਹਾਂ ਸਭ ਦੀ, ਮੈਂ ਤੇ ਰਾਖ ਹਾਂ ਸਭ ਦੀ, ਯਕੀਨ ਜਾਣੋ ਇੱਕ ਦਿਨ ਸੂਰਜਾਂ ਦਾ ਮਹਾ ਸੂਰਜ ਹੋ ਜਾਂਦਾ ਹੈ।
ਬੋਲੇ ਸੋ ਨਿਹਾਲ।
ਜੋ ਕਹਿੰਦਾ ਮੈਂ ਕੁਛ ਵੀ ਨਹੀਂ, ਸਭ ਕੁਛ ਹੋ ਜਾਂਦਾ ਹੈ, ਔਰ ਜੋ ਕਹਿੰਦਾ ਮੈਂ ਸਭ ਕੁਛ ਹਾਂ, ਬਿਲਕੁਲ ਮਿਟ ਜਾਂਦਾ ਹੈ। ਐਸਾ ਰੱਬੀ ਵਿਧਾਨ ਹੈ, ਐਸਾ ਈਸ਼ਵਰੀ ਵਿਧਾਨ ਹੈ। ਤੋ ਜਿਸ ਨੇ ਪ੍ਰਭੂ ਦੇ ਮਾਰਗ ਤੇ ਚੱਲਣਾ ਹੁੰਦਾ ਹੈ, ਉਹਨੂੰ ਕਬੂਲ ਕਰਨਾ ਪੈਂਦਾ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਚਲੋ ਇਸ ਸੰਬੰਧ ਵਿੱਚ ਇੱਕ ਦੋ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ, ਭਾਈ ਸਾਹਿਬ ਦਾ ਇੱਕ ਸਵਈਆ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ, ਜਿਸ ਦੇ ਚ ਭਾਈ ਸਾਹਿਬ ਕਹਿੰਦੇ ਨੇ ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਦੋ ਨੁਕਤੇ ਹੋਰ ਵੀ ਸੁਣ ਲੈਣਾ, ਕੁਦਰਤੀ ਗੱਲ ਹੈ, ਇਹ ਵੀ ਸਾਹਮਣੇ ਆਈ। ਜੈਸੇ ਕਬੀਰ ਕਹਿੰਦੇ ਨੇ, ਕਬੀਰ ਸਭ ਤੇ ਹਮ ਬੁਰੇ, ਬੁਰਾ ਮਨੁੱਖ ਸਮਾਜ ਦਾ ਠੁਕਰਾਇਆ ਹੁੰਦਾ ਹੈ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ, ਮੈਂ ਸਭ ਤੋਂ ਬੁਰਾ, ਮੈਂ ਸਭ ਤੋਂ ਬੁਰਾ, ਮੈਨੂੰ ਛੱਡ ਕੇ ਸਾਰੇ ਹੀ ਚੰਗੇ, ਸਾਰੇ ਹੀ ਚੰਗੇ। ਤਾਂ ਬੜੇ ਧਿਆਨ ਨਾਲ ਸੁਣਨਾ ਜੋ ਕੁਝ ਮੈਂ ਕਹਿ ਰਿਹਾ, ਜ਼ਰਾ ਉਹਦੇ ਠਰਮਾ ਵੀ ਰੱਖਣਾ। ਚਲੋ ਕਬੀਰ ਜੀ ਮੰਨ ਲੈਂਦੇ ਆ ਤੁਸੀਂ ਸਭ ਤੋਂ ਬੁਰੇ ਹੋ, ਤਾਂ ਫਿਰ ਸਾਨੂੰ ਸੰਤ ਕਹਿਣ ਦੀ ਕੀ ਲੋੜ ਹੈ? ਗੱਲ ਖਤਮ। ਤੁਹਾਨੂੰ ਭਗਤ ਕਿਉਂ ਆਖੀਏ, ਫਿਰ ਤੇ ਕੁਝ ਵੀ ਨਹੀਂ। ਫਿਰ ਤੁਹਾਡੀ ਬਾਣੀ ਦਾ ਕੀਰਤਨ ਕਿਉਂ ਕਰੀਏ ਤੇ kathaa ਕਿਉਂ ਕਰੀਏ? ਗੱਲ ਖਤਮ, ਕਿਉਂਕਿ ਤੁਸੀਂ ਸਭ ਤੋਂ ਬੁਰੇ, ਤੁਸੀਂ ਆਪ ਕਹਿੰਦੇ ਪਏ। ਦੂਸਰਾ ਨੁਕਤਾ, ਜੇ ਕਹੀਏ ਨਹੀਂ ਜੋ ਕਬੀਰ ਕਹਿ ਰਹੇ ਨੇ ਐਸੇ ਉਹ ਨਹੀਂ ਨੇ, ਤਾਂ ਫਿਰ ਕਬੀਰ ਜੀ ਦੇ ਉੱਤੇ ਗਲਤ ਬਿਆਨੀ ਕਰਨ ਦਾ ਇਲਜ਼ਾਮ ਆਇਦ ਹੋਵੇਗਾ। ਆਪ ਸਾਰੇ ਸਿਆਣੇ ਬੈਠੇ। ਫਿਰ ਕਬੀਰ ਦੇ ਉੱਤੇ ਇੱਕ ਇਲਜ਼ਾਮ ਆਉਂਦਾ ਹੈ, ਕਬੀਰ ਗਲਤ ਬਿਆਨੀ ਕਰ ਰਹੇ ਨੇ, ਜੋ ਕੁਝ ਕਹਿ ਰਹੇ ਨੇ ਐਸਾ ਹੈ ਨਹੀਂ। ਮੈਂ ਫਿਰ ਦੁਹਰਾਵਾਂ, ਕਬੀਰ ਸਭ ਤੇ ਹਮ ਬੁਰੇ, ਰੂਹੇ ਜ਼ਮੀਨ ਤੇ ਐਸਾ ਹੋਰ ਕੋਈ ਬੁਰਾ ਨਹੀਂ ਜੈਸਾ ਮੈਂ ਹਾਂ, ਪਰ ਮੈਨੂੰ ਛੱਡ ਕੇ ਸਾਰੇ ਹੀ ਭਲੇ ਨੇ, ਸਾਰੇ ਹੀ ਮਹਾਨ ਨੇ, ਸਾਰੇ ਹੀ ਚੰਗੇ ਨੇ। ਚਲੋ ਮੰਨ ਲੈਂਦੇ ਹਾਂ, ਮੰਨ ਲੈਂਦੇ ਹਾਂ, ਤੁਸੀਂ ਜੋ ਕੁਝ ਕਹਿ ਰਹੇ ਹੋ ਠੀਕ ਹੈ, ਤਾਂ ਫਿਰ ਤੁਹਾਨੂੰ ਸੰਤ ਕਹਿਣ ਦੀ ਕੀ ਲੋੜ ਹੈ, ਤੁਹਾਨੂੰ ਭਗਤ ਕਹਿਣ ਦੀ ਕੀ ਲੋੜ ਹੈ? ਤੁਹਾਡੀ ਬਾਣੀ ਦਾ ਜਪ ਕਿਉਂ ਕਰੀਏ, ਤੁਹਾਡੀ ਬਾਣੀ ਦਾ ਕੀਰਤਨ ਕਿਉਂ ਕਰੀਏ, ਤੁਹਾਡੀ ਬਾਣੀ ਦੇ ਅਰਥ ਬੋਧ ਕਰਕੇ kathaa ਕਿਉਂ ਕਰੀਏ, ਕੀ ਲੋੜ ਹੈ? ਤੁਸੀਂ ਸਭ ਤੋਂ ਬੁਰੇ। ਤੇ ਜੇ ਮੰਨੀਏ ਨਹੀਂ, ਇਹ ਖੇਡ ਨਹੀਂ ਹੈ। ਜੋ ਕਬੀਰ ਕਹਿ ਰਹੇ ਨੇ ਕਬੀਰ ਐਸਾ ਨਹੀਂ ਹੈ, ਤਾਂ ਮੈਂ ਫਿਰ ਦੁਹਰਾ ਦਿਆਂ, ਕਬੀਰ ਜੀ ਦੇ ਉੱਤੇ ਗਲਤ ਬਿਆਨੀ ਕਰਨ ਦਾ ਇਲਜ਼ਾਮ ਆਉਂਦਾ ਹੈ, ਜਿਹਨੂੰ ਆਮ ਬੋਲਚਾਲ ਦੀ ਭਾਸ਼ਾ 'ਚ ਕਹਿੰਦੇ ਨੇ ਝੂਠ ਬੋਲਣ ਦਾ ਇਲਜ਼ਾਮ ਆਉਂਦਾ। ਹੋ ਇਸੇ ਤਰ੍ਹਾਂ ਹੀ ਭਾਈ ਗੁਰਦਾਸ ਕਹਿੰਦੇ ਨੇ, ਚਲੋ ਉਹ ਵੀ ਸੁਣ ਲਓ।
ਭਾਈ ਸਾਹਿਬ ਕਹਿੰਦੇ ਨੇ, ਤੋ ਸੋ ਨਾ ਨਾਥ ਅਨਾਥ ਨਾ ਮੋਸਰ, ਤੋ ਸੋ ਨਾ ਦਾਨੀ ਨਾ ਮੋਸੋ ਭਿਖਾਰੀ। ਸਰਲ ਸ਼ਬਦ ਨੇ, ਅਰਥ ਆਪ ਹੀ ਕਰਦੇ ਨੇ। ਮੋਸੋ ਨਾ ਦੀਨ, ਸੰਸਕ੍ਰਿਤ ਦੇ ਵਿੱਚ ਦੀਨ ਦੇ ਅਰਥ ਨੇ ਨਿਮਾਣਾ, ਨਿਤਾਣਾ, ਕਮਜ਼ੋਰ, ਲਾਗਰ, ਮੁਫਲਿਸ। ਇਹ ਸਾਰੀਆਂ ਗੱਲਾਂ ਇਕੱਠੀਆਂ ਕਰੀਏ ਇੱਕ ਸ਼ਬਦ ਦੇ ਵਿੱਚ ਬਿਆਨ ਕਰ ਦਈਏ ਤੇ ਬੜਾ ਦੀਨ ਹੈ। ਇਹ ਗੱਲ ਵੱਖਰੀ ਹੈ, ਦੀਨ ਸ਼ਬਦ ਅਰਬੀ ਫਾਰਸੀ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਧਰਮ। ਦੋਹਾਂ ਭਾਸ਼ਾਵਾਂ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸ਼ਬਦ ਆਇਆ ਹੈ, ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਇੱਥੇ ਦੀਨ ਦੇ ਅਰਥ ਧਰਮ ਹੈ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ, ਸੂਰਵੀਰ ਉਹ ਜਿਹੜਾ ਦੀਨ ਦਾ ਪੱਖ ਲੈ ਲਵੇ, ਕਮਜ਼ੋਰ ਦਾ ਪੱਖ ਲੈ ਲਵੇ, ਮੁਫਲਿਸ ਦਾ ਪੱਖ ਲੈ ਲਵੇ, ਨਿਮਾਣੇ ਨਿਤਾਣੇ ਦਾ ਪੱਖ ਲੈ ਲਵੇ। ਭਾਈ ਸਾਹਿਬ ਕਹਿੰਦੇ ਨੇ, ਮੋਸੋ ਨਾ ਦੀਨ ਦਇਆਲ ਨਾ ਤੋ ਸਰ, ਮੋਸੋ ਅਗਿਆਨ ਨਾ ਤੋ ਸੋ ਵਿਚਾਰੀ। ਮੇਰੇ ਜੈਸਾ ਹੋਰ ਕੋਈ ਅਗਿਆਨੀ ਨਹੀਂ, ਜਿਤਨਾ ਮੈਂ ਅਗਿਆਨੀ, ਜਿਤਨਾ ਮੈਂ ਨਾ ਸਮਝ। ਤੇਰੇ ਜੈਸਾ ਹੋਰ ਕੋਈ ਗਿਆਨੀ ਵਿਚਾਰੀ ਨਹੀਂ, ਪਰ ਮੇਰੇ ਜੈਸਾ ਹੋਰ ਕੋਈ ਅਗਿਆਨੀ ਨਹੀਂ। ਇਹ ਇੱਕ ਪੰਕਤੀ। ਦੂਸਰੀ ਕਹਿਣ ਲੱਗਿਆਂ ਵੀ ਹੈਰਾਨਗੀ ਹੁੰਦੀ ਹੈ ਜੋ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਤੋ ਸੋ ਨਾ ਨਾਥ ਅਨਾਥ ਨਾ ਮੋਸਰ, ਤੋ ਸੋ ਨਾ ਦਾਨੀ ਨਾ ਮੋਸੋ ਭਿਖਾਰੀ, ਮੋਸੋ ਨਾ ਦੀਨ ਦਇਆਲ ਨਾ ਤੋ ਸੁਰ, ਮੋਸੋ ਅਗਿਆਨ ਨਾ ਤੋ ਸੋ ਵਿਚਾਰੀ, ਮੋਸੋ ਨਾ ਪਤਤ। ਪਤਾ ਪਤਤ ਕਿਸ ਨੂੰ ਕਹਿੰਦੇ ਨੇ? ਭ੍ਰਸ਼ਟ, ਮਹਾਨ ਪਾਪੀ ਨੂੰ। ਭਾਈ ਸਾਹਿਬ ਕਹਿੰਦੇ ਨੇ ਮੇਰੇ ਜੈਸਾ ਹੋਰ ਕੋਈ ਨਹੀਂ। ਇਹਨੂੰ ਕਿਧਰੇ ਕਪੋਲ ਕਲਪਨਾ ਤੇ ਅਤਕਥਨੀ ਨਾ ਸਮਝਣਾ। ਭਾਵੇਂ ਸਾਹਿਤਿਕ ਦੁਨੀਆ 'ਚ, ਕਾਵਿ ਦੁਨੀਆ 'ਚ, ਸ਼ਾਇਰਾਨਾ ਅੰਦਾਜ਼ ਦੇ 'ਚ ਕਹਿੰਦੇ ਨੇ ਅਤੀ ਉਪਮਾ ਅਲੰਕਾਰ ਵਰਤਿਆ ਜਾ ਸਕਦਾ। ਫਲਾਣੇ ਦਾ ਮੁਖੜਾ ਤੇ ਚੰਦਰਮਾ ਦੀ ਤਰ੍ਹਾਂ ਹੈ, ਅਤੀ ਉਪਮਾ ਅਲੰਕਾਰ। ਫਲਾਣੇ ਦੇ ਦੰਦ ਤੇ ਮੋਤੀਆਂ ਵਰਗੇ ਨੇ, ਅਤੀ ਉਪਮਾ ਅਲੰਕਾਰ। ਫਲਾਣੇ ਦੀ ਚਾਲ ਤੇ ਹੰਸ ਵਰਗੀ ਹੈ, ਅਤੀ ਉਪਮਾ ਅਲੰਕਾਰ। ਭਾਵ ਅਤ ਦੀ ਉਪਮਾ ਕਰਦੇ ਨੇ। ਸਾਹਿਤਿਕ ਦੁਨੀਆ 'ਚ, ਸ਼ਾਇਰੀ ਦੀ ਦੁਨੀਆ 'ਚ, ਕਾਵਿ ਕਲਾ ਦੇ ਵਿੱਚ ਅਤੀ ਉਪਮਾ ਅਲੰਕਾਰ ਵਰਤਿਆ ਜਾਂਦਾ ਹੈ।
ਪਰ ਮੈਂ ਅਰਜ਼ ਕਰਾਂ, ਅਤੀ ਉਪਮਾ ਅਲੰਕਾਰ ਹੁੰਦਾ ਤੇ ਝੂਠ ਹੀ ਔਰ ਕੀ ਹੈ। ਅਗਰ ਕਹਿ ਦਈਏ ਫਲਾਣੇ ਦਾ ਮੁਖੜਾ ਚੰਦਰਮਾ ਦੀ ਤਰ੍ਹਾਂ, ਤਾਂ ਘਰ ਦੇ ਵਿੱਚ ਬਿਜਲੀ ਜਲਾਉਣ ਦੀ ਲੋੜ ਹੀ ਨਹੀਂ, ਉਹਦੇ ਮੁਖੜੇ ਤੋਂ ਹੀ ਚਾਨਣਾ ਲਈਏ, ਫਿਰ ਬੱਤੀ ਜਲਾਉਣ ਦੀ ਲੋੜ ਹੀ ਨਹੀਂ। ਇਹ ਵੀ ਮੈਂ ਅਰਜ਼ ਕਰਦਾ ਹੈ ਤੇ ਸਭ ਝੂਠ। ਅਤੀ ਉਪਮਾ ਅਲੰਕਾਰ ਝੂਠ ਹੁੰਦਾ ਹੈ। ਸਿਰਫ ਸਾਹਿਤਿਕ ਦੁਨੀਆ 'ਚ ਉਹਨੂੰ ਮਾਣ ਦਿੱਤਾ ਗਿਆ, ਇਸ ਝੂਠ ਨੂੰ ਵੀ ਮਾਣ ਦਿੱਤਾ ਗਿਆ। ਗੱਲ ਤੇ ਵਧਾ ਕੇ ਆਖੀ ਗਈ ਹੈ, ਵਧਾ ਕੇ ਆਖਣੀ ਵੀ ਝੂਠ ਹੈ। ਗੱਲ ਘਟਾ ਕੇ ਆਖੀ ਗਈ ਹੈ, ਇਹ ਵੀ ਝੂਠ ਹੈ। ਪਰ ਮੈਂ ਅਰਜ਼ ਕਰਾਂ, ਸਾਹਿਤਿਕ ਦੁਨੀਆ ਵਿੱਚ, ਸ਼ਾਇਰੀ ਦੀ ਦੁਨੀਆ ਵਿੱਚ, ਕਾਵਿ ਦੀ ਦੁਨੀਆ ਵਿੱਚ ਇਹਨੂੰ ਪ੍ਰਮਾਣਿਕਤਾ ਦਿੱਤੀ ਗਈ ਹੈ, ਮੰਨ ਲੈਂਦੇ, ਠੀਕ ਠੀਕ। ਭਾਈ ਸਾਹਿਬ ਭਾਈ ਗੁਰਦਾਸ ਜੀ ਇੱਥੇ ਕੋਈ ਬੋਲਣ ਦੀ ਅੱਤ ਨਹੀਂ ਕਰ ਰਹੇ, ਇਸ ਤਰ੍ਹਾਂ ਨਾ ਸਮਝਣਾ। ਮੋਹ ਸੋ ਨਾ ਪਤਤ ਰੂਹੇ ਜ਼ਮੀਨ ਵਿੱਚ ਮੇਰੇ ਜੈਸਾ ਕੋਈ ਪਾਪੀ ਨਹੀਂ। ਮੋਹ ਸੋ ਨਾ ਪਤਤ ਪਾਵਨ ਤੋ ਸਰ, ਮੋਹ ਸੋ ਬਿਕਾਰੀ ਨਾ ਤੋ ਸੋ ਉਪਕਾਰੀ। ਇਸ ਬ੍ਰਹਮੰਡ ਵਿੱਚ ਮੇਰੇ ਜੈਸਾ ਕੋਈ ਵਿਕਾਰੀ ਨਹੀਂ। ਥੋੜੀ ਗੱਲ ਨਹੀਂ। ਚੌਥੀ ਪੰਕਤੀ, ਮੋਰੇ ਹੈ ਔਗੁਣ ਤੋ ਗੁਣ ਸਾਗਰ। ਹੇ ਪ੍ਰਭੂ, ਠੀਕ ਹੈ ਤੂੰ ਗੁਣਾਂ ਦਾ ਸਾਗਰ ਹੈ, ਪਰ ਮੈਂ ਤੇ ਔਗਣਾਂ ਦਾ ਸਾਗਰ ਹਾਂ। ਤੇਰੇ ਗੁਣ ਨਹੀਂ ਗਿਣੇ ਜਾਂਦੇ, ਮੇਰੇ ਔਗਣ ਨਹੀਂ ਗਿਣੇ ਜਾ ਸਕਦੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇ ਤੇ ਔਗਣ ਹਮਾਰੇ। ਭਾਈ ਸਾਹਿਬ ਕਹਿੰਦੇ ਨੇ, ਹੇ ਪ੍ਰਭੂ, ਤੈਨੂੰ ਦੇਖ ਸਕਾਂ ਮੇਰੇ ਕੋਲ ਅੱਖਾਂ ਕੋਈ ਨਹੀਂ, ਤੈਨੂੰ ਸੁਣ ਸਕਾਂ ਮੇਰੇ ਕੋਲ ਕੰਨ ਕੋਈ ਨਹੀਂ। ਮਿੱਤਰ ਦੀ ਗਲਤ ਗੱਲ ਵੀ ਮਨੁੱਖ ਸੁਣ ਸੁਣ ਲੈਂਦਾ ਹੈ, ਗੁਰੂ ਦੀ ਸਹੀ ਵੀ ਨਹੀਂ ਸੁਣਦਾ। ਪੁੱਤਰ ਦੀ ਗਲਤ ਗੱਲ ਵੀ ਸੁਣ ਲੈਂਦਾ ਹੈ, ਪਤੀ ਦੀ ਪਤਨੀ ਦੀ ਗਲਤ ਗੱਲਾਂ ਵੀ ਦੁਨੀਆ ਸੁਣ ਲੈਂਦੀ ਹੈ, ਗੁਰੂ ਦੀ ਸੱਚ ਗੱਲਾਂ ਵੀ, ਗੁਣਾਂ ਨਾਲ ਭਰੀਆਂ ਹੋਈਆਂ ਗੱਲਾਂ ਵੀ ਕੌਣ ਸੁਣਦਾ ਹੈ? ਪਤਾ ਹੈ ਕਿਹੜੀ ਗੱਲ ਸੁਣੀ ਗਈ ਹੈ, ਜਿਹੜੀ ਮੰਨੀ ਗਈ ਹੈ। ਤੋ ਪੁੱਤਰ ਦੀ ਤੇ ਗਲਤ ਗੱਲ ਵੀ ਮੰਨ ਲੈਂਦਾ ਹੈ, ਗੁਰੂ ਦੀ ਠੀਕ ਵੀ ਨਹੀਂ ਮੰਨਦਾ। ਮਿੱਤਰ ਦੇ ਕਹਿਣੇ ਤੇ ਸ਼ਰਾਬ ਪੀਣ ਨੂੰ ਤਿਆਰ ਹੈ। ਮਿੱਤਰ ਕਹਿੰਦਾ ਠੀਕ ਹੈ, ਸਾਡੀ ਨੱਕ ਰੱਖ, ਅੱਜ ਬਰਾਦਰੀ 'ਚ ਬੈਠਾ। ਮਿੱਤਰ ਦੇ ਕਹਿਣੇ ਦੇ ਤੇ ਸ਼ਰਾਬ ਪੀਣ ਨੂੰ ਤਿਆਰ ਹੈ, ਗੁਰੂ ਦੇ ਕਹਿਣੇ ਦੇ ਤੇ ਅੰਮ੍ਰਿਤ ਛਕਣ ਨੂੰ ਤਿਆਰ ਨਹੀਂ ਹੈ, ਨਹੀਂ ਹੈ। ਮਨੁੱਖ ਮਿੱਤਰ ਦੀ ਮੰਨ ਲੈਂਦਾ, ਪੁੱਤਰ ਦੀ ਮੰਨ ਲੈਂਦਾ, ਪਤਨੀ ਦੀ ਮੰਨ ਲੈਂਦਾ, ਪਤਨੀ ਪਤੀ ਦੀ ਮੰਨ ਲੈਂਦੀ ਹੈ, ਭਰਾ ਦੀ ਮੰਨ ਲੈਂਦਾ, ਮਾਂ ਬਾਪ ਦੀ ਮੰਨ ਲੈਂਦਾ, ਨਹੀਂ ਮੰਨਦਾ ਤੇ ਕੇਵਲ ਗੁਰੂ ਦੀ ਨਹੀਂ। ਹਕੀਕਤ ਹੈ, ਸਚਾਈ ਹੈ। ਤੈਨੂੰ ਸੁਣ ਸਕਾਂ ਹੇ ਪ੍ਰਭੂ, ਮੇਰੇ ਕੋਲ ਕੰਨ ਕੋਈ ਨਹੀਂ, ਪਰ ਮੇਰੇ ਕੋਲ ਐਸੀ ਜ਼ਬਾਨ ਵੀ ਕੋਈ ਨਹੀਂ ਬੋਲ ਤੇਰੇ ਕੰਨਾਂ ਤੱਕ ਪਹੁੰਚਾ ਸਕਾਂ।
ਹੱਥ ਵੀ ਕੋਈ ਨਹੀਂ ਤੇਰਾ ਦਾਮਨ ਪਕੜ ਸਕਾਂ, ਪੈਰ ਵੀ ਕੋਈ ਨਹੀਂ ਤੇਰੇ ਤੱਕ ਪਹੁੰਚ ਸਕਾਂ। ਅਗਰ ਮਨੁੱਖ ਮਾਂ ਬਾਪ ਤੱਕ ਪਹੁੰਚ ਗਿਆ, ਪੁੱਤਰਾਂ ਤੱਕ ਪਹੁੰਚ ਗਿਆ, ਮਿੱਤਰਾਂ ਤੱਕ ਪਹੁੰਚ ਗਿਆ, ਕਾਰੋਬਾਰ ਤੱਕ ਪਹੁੰਚ ਗਿਆ, ਧਨ ਸੰਪਦਾ ਤੱਕ ਪਹੁੰਚ ਗਿਆ, ਗੁਰੂ ਤੱਕ ਨਹੀਂ ਪਹੁੰਚਿਆ ਤਾਂ ਇਹਦੇ ਕੋਲ ਪੈਰ ਕੋਈ ਨਹੀਂ। ਗੁਰੂ ਤੱਕ ਸੁਰਤ ਪਹੁੰਚੇਗੀ, ਗੁਰੂ ਤੱਕ ਧਿਆਨ ਪਹੁੰਚੇਗਾ, ਇਹਦੇ ਕੋਲ ਪੈਰ ਨਹੀਂ ਹੈ। ਅਗਰ ਮਨੁੱਖ ਦੇ ਹੱਥ ਦੇ ਵਿੱਚ ਬਹੁਤ ਕੁਝ ਆ ਗਿਆ ਹੈ, ਪਰਮਾਤਮਾ ਦਾ ਦਾਮਨ ਨਹੀਂ ਆਇਆ ਤਾਂ ਇਹਦੇ ਕੋਲ ਹੱਥ ਨਹੀਂ ਹੈ, ਨਹੀਂ ਹੈ।